ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਰਾਮਤੀਰਥ ਰੋਡ ਤੇ ਸਥਿਤ ਮਾਹਲ ਬਾਈਪਾਸ ਪੁਲ, ਜਿਸ ਦਾ ਨਿਰਮਾਣ ਕਾਰਜ ਪਿਛਲੇ ਸੱਤ ਸਾਲਾਂ ਤੋਂ ਕੀਤਾ ਜਾ ਰਿਹਾ ਹੈ, ਪਰ ਅਜੇ ਤੱਕ ਪੂਰਾ ਨਹੀਂ ਹੋ ਸਕਿਆ। ਕਦੇ ਕਿਸੇ ਕੰਪਨੀ ਨੇ ਅੱਧ ਵਿਚਕਾਰ ਕੰਮ ਛੱਡ ਦਿੱਤਾ ਤਾਂ ਕਦੇ ਕਿਸੇ ਹੋਰ ਕਾਰਨਾਂ ਕਾਰਨ ਕੰਮ ਬੰਦ ਰਿਹਾ। ਫਾਸਟਵੇ ਨਿਊਜ਼ ਟੀਮ ਵੱਲੋਂ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਚੁੱਕਿਆ ਗਿਆ, ਜਿਸ ਦੇ ਸਾਰਥਕ ਨਤੀਜੇ ਸਾਹਮਣੇ ਆਏ ਅਤੇ ਹੁਣ ਇਸ ਪੁਲ ਦਾ ਕੰਮ ਦੁਬਾਰਾ ਸ਼ੁਰੂ ਕੀਤਾ ਗਿਆ ਹੈ ਤੇ ਉਮੀਦ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਤੱਕ ਇਸ ਦਾ ਨਿਰਮਾਣ ਕਾਰਜ ਪੂਰੀ ਤਰ੍ਹਾਂ ਮੁਕੰਮਲ ਹੋ ਜਾਵੇਗਾ। ਇਹ ਪੁਲ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਇਹ ਪੁਲ ਸਰਹੱਦੀ ਪਿੰਡਾਂ ਨੂੰ ਸ਼ਹਿਰ ਨਾਲ ਜੋੜਦਾ ਹੈ।
ਰਾਮਤੀਰਥ ਰੋਡ, ਪਿੰਡ ਮਾਹਲ ਜੇ, ਬਹੁਤ ਮਾੜਾ ਹਾਲਾਤ ਸੀ ਪਹਿਲੇ ਤੇ ਚਲੋ ਇਹਨਾਂ ਨੇ, ਪੱਤਰਕਾਰ ਸਾਹਿਬ ਆਏ, ਇਹਨਾਂ ਨੇ ਆਣ ਕੇ ਗੱਲਬਾਤ ਕਰਕੇ ਖਬਰ ਲਾ ਕੇ ਬਹੁਤ ਸੋਹਣਾ ਕੰਮ ਸ਼ੁਰੂ ਕਰਵਾਇਆ। ਬੜੀਆਂ ਖਬਰਾਂ ਲੱਗਦੀਆਂ ਰਹੀਆਂ, ਫੇਰ ਕੰਮ ਸ਼ੁਰੂ ਪ੍ਰਸ਼ਾਸਨ ਨੇ ਕੀਤਾ। ਪ੍ਰਸ਼ਾਸਨ ਸੁਣ ਕੇ ਬੇਨਤੀ ਇਹਨਾਂ ਨੇ ਪ੍ਰਵਾਨ ਕਰਕੇ ਫੇਰ ਕੰਮ ਸ਼ੁਰੂ ਕਰਾਇਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਕੰਮ ਵਧੀਆ ਤਰੀਕੇ ਨਾਲ ਕਰਨ, ਸਾਰਾ ਫਾਸਟ ਕਰਨ ਜਿੰਨਾ ਹੋ ਸਕਦਾ ਵਾ। ਪਹਿਲਾਂ ਤਾਂ ਬਹੁਤ ਮਾੜੇ ਹਾਲਾਤ, ਐਕਸੀਡੈਂਟ ਬਹੁਤ ਹੁੰਦੇ ਸੀ ਇੱਥੇ ਜੀ, ਕਈ ਵਾਰ ਐਕਸੀਡੈਂਟ ਹੋਏ ਜੀ ਇੱਥੇ, ਤੇ ਫਿਰ ਇਹ ਮਤਲਬ ਚੌੜਾ ਹੋਣ ਲੱਗਾ ਪੁਲ। ਹੋ ਜਾਏਗਾ ਜੀ, ਆਹ ਕਹਿ ਰਿਹਾ ਡੇਢ ਦੋ ਮਹੀਨੇ ਤੱਕ ਹੋ ਜਾਏਗਾ ਕੰਪਲੀਟ। ਬਹੁਤ ਜ਼ਿਆਦਾ ਸੁੱਖ ਹੋ ਜਾਏਗਾ ਜੀ ਸਾਰੀ ਦੁਨੀਆ ਨੂੰ। ਬਜਾਏ ਥੋੜ੍ਹਾ ਹੀ ਹੁਣ ਟ੍ਰਿਪਲ ਹੋ ਜਾਏਗਾ ਜੀ, ਬਹੁਤ ਵਧੀਆ।
ਮਾਹਲ ਬਾਈਪਾਸ ਪੁਲ ਤੇ ਖੜੇ ਆ, ਜਿਹੜਾ ਪੁਲ ਪਿਛਲੇ ਕਈ ਸਾਲਾਂ ਤੋਂ ਬਣਿਆ ਹੋਇਆ ਸੀ, ਜਿਹੜਾ ਆਪਣੀ ਉਮਰ ਹੰਢਾ ਚੁੱਕਾ ਹੈ ਤੇ ਪਿਛਲੇ ਸੱਤ ਸਾਲਾਂ ਤੋਂ ਇਸ ਪੁਲ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕੀਤਾ ਗਿਆ ਸੀ, ਉਹ ਅੱਜ ਤੱਕ ਪੂਰਾ ਨਹੀਂ ਹੋਇਆ ਤੇ ਹੁਣ ਸਤੀਸ਼ ਅਗਰਵਾਲ ਕੰਪਨੀ ਵੱਲੋਂ ਇਸ ਪੁਲ ਦਾ ਨਿਰਮਾਣ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਪਰ ਜਿਹੜਾ ਪੁਰਾਣਾ ਪੁਲ ਹੈ, ਆਖਿਆ ਜਾ ਰਿਹਾ ਹੈ ਕਿ ਉਹਨੂੰ ਨਹੀਂ ਤੋੜਿਆ ਜਾਵੇਗਾ, ਇਹਨੂੰ ਇਸੇ ਤਰ੍ਹਾਂ ਹੀ ਰਹਿਣ ਦਿੱਤਾ ਜਾਵੇਗਾ। ਹੁਣ ਇਸ ਦੀ ਬੁਨਿਆਦ ਖਤਮ ਹੈ ਜਾਂ ਨਹੀਂ, ਇਹ ਇੰਜੀਨੀਅਰ ਹੀ ਦੱਸ ਸਕਦੇ ਨੇ, ਪਰ ਉਮੀਦ ਕਰਦੇ ਹਾਂ ਕਿ ਇਸ ਪੁਲ ਦਾ ਜਿਹੜਾ ਨਿਰਮਾਣ ਹੈ ਇਹ ਜਲਦ ਪੂਰਾ ਕਰਕੇ ਜਨਤਾ ਦੇ ਸਪੁਰਦ ਕੀਤਾ ਜਾਵੇਗਾ, ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ। ਸਹਿਯੋਗੀ ਰਾਕੇਸ਼ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।